ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਰਜਨੀਕਾਂਤ ਹੋਰੀਂ ਪਹੁੰਚੇ ਹੋਏ ਨੇ। ਪਰੌਂਠਿਆਂ ਦਾ ਬਹੁਤ ਹੀ ਕਸੂਤੇ ਹਿਸਾਬ ਨਾਲ ਜਿਹੜਾ ਉਹ ਲਪੇਟਾ ਪੈ ਰਿਹਾ ਹੈ। ਤੇ ਉਸ ਤੋਂ ਬਾਅਦ ਰਨਿੰਗ ਸ਼ੁਰੂ ਹੋ ਚੁੱਕੀ ਹੈ। ਰਨਿੰਗ ਸ਼ੁਰੂ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਰਨਿੰਗ ਆ ਉਹ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਇਹ ਇੰਟਰਨੈਸ਼ਨਲ, ਨੈਸ਼ਨਲ ਰਿਕਾਰਡ ਸਾਰੇ ਤੋੜ ਦੂਗਾ, ਮਿਲਖਾ ਸਿੰਘ ਦਾ ਰਿਕਾਰਡ ਵੀ ਇਹ ਤੋੜ ਦੂਗਾ, ਜਿਸ ਤਰ੍ਹਾਂ ਭੱਜ ਰਿਹਾ। ਮੈਨੂੰ ਲੱਗਦਾ ਨਹੀਂ ਵੀ ਇੱਕ ਗੇੜਾ ਲਾਊਗਾ ਇਹ। ਇਹ ਆ ਲਓ ਜੀ, ਢਿੱਡ ਫੜ ਲਿਆ, ਢਿੱਡ ਫੜ ਕੇ ਇਹ ਆ ਲਓ, ਆ ਪਿਆ ਮੂਧੇ ਮੂੰਹ। ਲਓ, ਦੁਬਾਰਾ ਫੇਰ ਖੜਾ ਹੋ ਗਿਆ। ਐਕਸਰਸਾਈਜ਼ਾਂ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਬੜੀ ਤੇਜ਼ੀ ਆਈ ਆ। ਲਓ, ਨਾਲ ਨਾਲ ਜਿਹੜਾ ਸੜਕ ਦਾ ਮੁਆਇਨਾ ਉਹ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬੰਦੇ ਨੇ ਐਨਕ, ਉਹੀ ਐਨਕ ਹੈ ਜਿਹੜੀ ਪਿਛਲੇ ਬੰਦੇ ਦੇ ਲੱਗੀ ਹੋਈ ਸੀ, ਤੁਸੀਂ ਪਿਛਲੇ ਵੀਡੀਓ 'ਚ ਦੇਖਿਆ। ਤੇ ਹੁਣ ਇਹਨਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਪਹੁੰਚੇ ਨੇ, ਕਿਵੇਂ ਹਰ ਇੱਕ ਚੀਜ਼ ਦੀ ਫਰੋਲਾ ਫਰਾਲੀ ਕਰ ਰਹੇ ਨੇ। ਲੈਣਾ ਦੇਣਾ ਇਹਨਾਂ ਨੇ ਕੁਝ ਨਹੀਂ, ਕਿਉਂਕਿ ਇਹਨਾਂ ਕੋਲ ਕੁਝ ਨਹੀਂ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਨੰਗ ਬੰਦੇ ਨੇ ਜਮਾਂ ਇਹ। ਹਰ ਇੱਕ ਚੀਜ਼ ਨਾਲ ਪੰਗੇ ਲੈਣ ਦੀ ਆਦਤ ਹੈ। ਆਲੇ ਦੁਆਲੇ ਦੇਖ ਰਹੇ ਨੇ ਲੋਕਾਂ ਨੂੰ ਕਿ ਲੋਕ ਸ਼ਾਪਿੰਗ ਕਰ ਰਹੇ ਨੇ। ਤੇ ਆਹ ਦੇਖੋ, ਸਾਈਕਲ ਨਾਲ ਪੰਗੇ ਲਏ ਜਾ ਰਹੇ ਨੇ, ਕਿਉਂਕਿ ਇਹਨਾਂ ਨੂੰ ਹੁੰਦਾ ਵੀ ਕੋਈ ਸਾਈਕਲ ਦਾ ਗੇੜਾ ਦਿਖਾ ਦੇ, ਕਿਉਂਕਿ ਇਹਨਾਂ ਨੂੰ ਆਦਤ ਪਈ ਹੋਈ ਆ ਬਚਪਨ ਤੋਂ ਹੀ ਸਾਈਕਲ ਦੇ ਗੇੜੇ ਦੇਖਣ ਦੀ। ਲਓ ਜੀ, ਸਾਈਕਲ ਦਾ ਗੇੜਾ ਸ਼ੁਰੂ ਹੋ ਚੁੱਕਿਆ। ਸਾਈਕਲ ਦਾ ਗੇੜਾ ਬਹੁਤ ਹੀ ਤੇਜ਼ੀ ਨਾਲ ਦਿੱਤਾ ਜਾ ਰਿਹਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਨਹੀਂ ਵੀ ਇਹ ਸਿਰੇ ਲੱਗੂਗੀ ਗੱਲ। ਲਓ ਜੀ, ਦੁਬਾਰੇ ਫੇਰ ਸਾਈਕਲ ਨੂੰ ਉੱਥੇ ਖੜਾ ਦਿੱਤਾ ਗਿਆ, ਕਿਉਂਕਿ ਇਹਨਾਂ ਨੂੰ ਆਦਤ ਪਈ ਹੋਈ ਹੈ ਨਾ ਬਗਾਨੀਆਂ ਚੀਜ਼ਾਂ ਨਾਲ ਪੰਗੇ ਲੈਣ ਦੀ। ਲਓ ਜੀ, ਹੁਣ ਤਿੱਬਤ ਤੋਂ ਵੀ ਬੱਚੇ ਨੇ ਜਿਹੜੇ ਉਹ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਬੱਚੇ ਨੇ ਖੇਡ ਰਹੇ ਨੇ ਉਹ। ਤੇ ਇਸ ਵੀਰ ਨੇ ਸਾਨੂੰ ਅੱਜ ਦੀ ਸ਼ਾਪਿੰਗ ਕਰਾਈ ਆ, ਦਾ ਬਹੁਤ ਬਹੁਤ ਧੰਨਵਾਦ। ਟੈਗ ਹਜੇ ਤੱਕ ਨਹੀਂ ਪੱਟਿਆ, ਤੁਸੀਂ ਦੇਖ ਸਕਦੇ ਹੋ।